ਆਮ ਆਦਮੀ ਪਾਰਟੀ ਆਪਣੇ ਕੌਮੀ ਕਿਦਮਿੰਦਰ ਦਿੱਲੀ ਦੇ ਮੁੱਖ ਮੰਤਰੀ ਹਰਵਿੰਦ ਕੇਜਰੀਵਾਲ ਜੀ ਦੀ ਗਫਤਾਦੀ ਦੇ ਵਿਰੁੱਧ ਠੀਕ ਹੈ ਉਹਦੇ ਦੇਸ਼ ਦੇ ਵਿੱਚ ਜਿਹੜੀ ਭੁਖ ਹੜਤਾਲ ਤੇ ਆ ਉਹਦੇ ਦੇਸ਼ ਦੇ ਵਿੱਚ ਅਸੀਂ ਦਿੱਲੀ ਸਮੇਤ ਜਿੱਥੇ ਜਿੱਥੇ ਵੀ ਸਾਡੀ ਪਾਰਟੀ ਠੀਕ ਹੈ 16 17 ਸੂਬਿਆਂ ਦੇ ਵਿੱਚ ਹੈ ਸਾਰੇ ਥਾਵਾਂ ਦੇ ਉੱਤੇ ਅੱਜ ਅਸੀਂ ਮੋਦੀ ਦੀ ਤਾਨਾशाही ਦੇ ਖਿਲਾਫ ਸਾਡਾ ਦੇਸ਼ ਹਲਾ ਹੀ ਲੋਕ ਜਿਹੜਾ ਜਮਹੂਰੀਅਤ ਪਸੰਦ ਦੇਸ਼ ਹੈ ਉਸ ਦੇਸ਼ ਦੇ ਅੰਦਰ ਜਿੱਦਾਂ ਮੋਦੀ ਦੀ ਅਮਿਤ ਸ਼ਾਹ ਦੀ ਬੀਜੇਪੀ ਦੀ ਤਾਨਾशाही ਕੰਮ ਕਰ ਰਹੀ ਹੈ ਔਰ ਇਸ ਵੇਲੇ ਤਾਨਾशाही ਸਿੱਖ ਰਹੀ ਹੈ ਕਿ ਆਪਣੇ ਹਰ ਵਿਰੋਧੀ ਨੂੰ ਜਿਹੜਾ ਵੀ ਬੀਜੇਪੀ ਦੇ ਖਿਲਾਫ ਬੋਲਦਾ ਹੈ ਉਹਨਾਂ ਨੂੰ ਕਿਸ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜਿਹੜਾ ਉਹ ਜੇਲ੍ਹ ਦੇ ਵਿੱਚ ਸੁਰ ਦਿੱਤਾ ਜਾਂਦਾ ਹੈ ਸੋ ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਮੰਗ ਕਰਦੇ ਕਿ ਅਰਵਿੰਦ ਕੇਰਦੀਵਾਲ ਜੀ ਮੰਦੀਪ ਸੋਸ਼ੋਧਿਆ ਜੀ ਸੰਜੇ ਸਿੰਘ ਜੀ ਸਤੰਦਰ ਜੈਨ ਜੀ ਸਾਡੇ ਜਿੰਨੇ ਵੀ ਲੀਡਰਾਂ ਦੇ ਉੱਤੇ ਝੂਠੇ ਕੇਸ ਦਰਜ ਕੀਤੇ ਗਏ ਉਹ ਕੇਸ ਜਿਹੜੇ ਵਾਪਸ ਲੈ ਜਾਣ ਤੇ ਸਾਡੇ ਆਗੂਆਂ ਨੂੰ ਜੇਲ੍ਹ ਦੇ ਉੱਤੇ ਓਧਿਆ ਕੀਤਾ ਜਾਵੇ ਅੱਜ ਦਾ ਮਤਲਬ ਜਿਹੜਾ ਸਾਡਾ ਏ ਕੋਖੜ ਤਾਲ ਅਸੀਂ ਜਿਹੜੇ ਲੋਕ ਇੱਥੇ ਬੈਠੇ ਆ ਸਾਡੇ ਸ਼ਹਿਰੀ ਪ੍ਰਧਾਨ ਮਨੀਸ਼ ਜੀ, ਵਿੱਤੀ ਪ੍ਰਧਾਨ ਕਿਲੋ ਸਾਹਿਬ, ਭੁੱਲਤ ਸਾਹਿਬ, ਸਾਡੇ ਐਮ.ਐਲ.ਏ. ਸਾਹਿਬ, ਸਾਡੇ ਚੇਅਰਮੈਨ ਸਾਹਿਬ, ਤਨਵਾਰ ਸਾਹਿਬ, ਗੁਪਤਾ ਜੀ ਸਾਡੀ ਡਿਊਟੀ ਇੱਥੇ ਲੱਗੀ ਐ। ਸਾਡੇ ਬਾਕੀ ਐਮ.ਐਲ.ਏ. ਸਾਹਿਬ ਸਾਰਿਆਂ ਦੀ ਡਿਊਟੀ ਖੜਕੜਕਲਾ, ਮੁਖਵੰਤੀ ਜੀ ਦੇ ਨਾਲ ਲੱਗੀ ਐ। ਸਾਰੇ ਉੱਥੇ ਗਏ। ਅਸੀਂ ਜਿਨ੍ਹਾਂ ਦੀ ਡਿਊਟੀ ਇੱਥੇ ਸੀਗੀ ਅਸੀਂ ਇੱਥੇ ਪਰ ਜਿਹੜਾ ਪ੍ਰੋਟੈਸਟ ਜਿਹੜਾ ਇਹ ਪੋਖਰਤਾਲ ਜਿਹੜੀ ਓਕਾ ਦਾ ਸਰਬ ਇੱਕ ਦਿਨ ਦਾ ਹੋਏਗਾ ਜੀ ਇਹ ਇੱਕ ਦਿਨ ਇਹ ਪੋਖਰਤਾਲ ਜਿਹੜੀ ਆ ਇੱਕ ਦਿਨ ਦੀ ਹੈ ਪਰ ਅਸੀਂ ਆਪਣਾ ਸੰਘਰਸ਼ ਜਿਹੜਾ ਕਿਸੇ ਦਾ ਕਿਸੇ ਰੂਪ ਦੇ ਵਿੱਚ ਹਾਈ ਕਮਾਂਡ ਅਗਲਾ ਐਕਸ਼ਨ ਲਾਊਗੀ ਅਸੀਂ ਉਹਨਾਂ ਚਿਰ ਤੱਕ ਆਪਣਾ ਸੰਘਰਸ਼ ਆਪਣੀ ਜਦੋਜਹਿ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਡੇ ਆਗੂਆਂ ਤੋਂ ਕੇਸ ਵਾਪਸ ਨਹੀਂ ਲੈ ਜਾਂਦੇ ਜਿੰਨਾ ਚਿਰ ਤੱਕ ਘਰਵੰਦ ਕੇਰਿਵਾਲ ਜੀ ਨੂੰ ਮਨਦੀਪ ਸੁਸੋਧਿਆ ਜੀ ਨੂੰ ਸਤੰਦਰ ਜੈਨ ਉਹਨਾਂ ਨੂੰ ਸੰਜੇ ਸੇ ਗੋੜੀ ਚ ਬੇਲ ਤੇ ਆ ਗਏ ਸਾਰਿਆਂ ਨੂੰ ਜਿੰਨਾ ਤੱਕ ਦਾਇਰ ਨਹੀਂ ਕੀਤਾ ਜਾਂਦਾ ਉਨਾਂ ਤੱਕ ਸੱਜਣ ਜੀ ਤੁਹਾਡੇ ਇਸ ਪ੍ਰੋਟੈਸਟ ਦਾ ਬੀਜੇਪੀ ਨੂੰ ਕੋਈ ਅਸਰ ਹੋਏਗਾ ਜਿਵੇਂ ਕਿ ਉਹਨਾਂ ਦੀ ਕਾਰਵਾਈ ਤੇ ਇਹ ਵੀ ਜਾਰੀ ਹੈ ਦਿੱਲੀ ਤੇ ਹੋਰ ਐਮਐਲਏ ਉਹਨਾਂ ਨੂੰ ਵੀ ਸਮਨ ਵਗੈਰਾ ਆ ਗਏ ਨੇ ਸਰ ਉਹਨਾਂ ਤੇ ਅਸਰ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ ਜੀ ਮੈਂ ਤੁਹਾਨੂੰ ਪਹਿਲਾਂ ਕਹਿ ਕਿ ਤਾਨਾਸ਼ਾਈ ਸਿੱਖਦਾ ਤੇ ਆ ਉਹ ਜਿੰਨੇ ਮਰਜ਼ੀ ਐਮਐਲਏਾਂ ਤੇ ਕੇਸ ਦਰਜ ਕਰਦੇ ਨੇ ਜਿੰਨੇ ਮਰਜ਼ੀ ਮੰਤਰੀਆਂ ਨੂੰ ਫਸਾ ਲੈਣ ਜਿੰਨੇ ਮਰਜ਼ੀ ਸਾਡੇ ਪਾਰਟੀ ਦੇ ਆਗੂ ਨੂੰ ਫਸਾ ਲੈਣ ਆਮ ਆਦਮੀ ਪਾਰਟੀ ਦਵਾਈ ਨਹੀਂ ਜਾ ਸਕਦੀ ਆਮ ਆਦਮੀ ਪਾਰਟੀ ਖਤਮ ਨਹੀਂ ਕੀਤੀ ਜਾ ਸਕਦੀ ਅਦਵਿੰਦ ਕੇਰਿਵਾਲ ਜੀ ਨੂੰ ਜੇਲ੍ਹ ਚ ਬੰਦ ਕੀਤਾ ਜਾ ਸਕਦਾ ਪਰ ਸਦ ਉਹਨਾਂ ਦੀ ਸੋਚ ਨੂੰ ਜਿਹੜਾ ਉਹਦੀ ਬੰਦ ਕੀਤਾ ਜਾ ਸਕਦਾ ਜਿਹੜੀ ਸੋਚ ਹੈ ਇਸ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਘਰ ਤੇ ਪਹੁੰਚ ਚੁੱਕੀ ਹੈ ਔਰ ਮੈਂ ਵੀ ਕਹਿਣਾ ਚਾਹੁੰਦਾ ਕਿ 24 ਦਾ ਜਦੋਂ ਚਾਹ ਚੂਨ ਦਾ ਸਟਾਊਗਾ ਉਸ ਸਮੇਂ ਬੀਜੇਪੀ ਨੂੰ ਪਤਾ ਲੱਗੂਗਾ ਕਿ ਕੇਰਿਵਾਲ ਦੀ ਗ੍ਰਿਫਤਾਰੀ ਨਾਲ ਉਹਨਾਂ ਦਾ ਇਸ ਦੇਸ਼ ਦੇ ਵਿੱਚੋਂ ਉਹਨਾਂ ਦੇ ਇਤਾਨਾ ਸ਼ਹੀਦ ਆਜ ਦਾ ਕਿੱਦਾਂ ਅੰਤ ਹੁੰਦਾ ਹੈ ਇਹ 4 ਜੂਨ ਨੂੰ ਤੁਸੀਂ ਸਾਰੇ ਸਾਰੇ ਦੇਖੋਗੇ ਕਿਉਂਕਿ ਸਾਰੇ ਦੇਸ਼ ਦੇ ਵਿੱਚ ਬਹੁਤ ਅਲੋਸ ਹੈ ਕਿ ਝੂਟੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ ਸ਼ਾਇਦ ਦੋਸਤਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਪ੍ਰੈਜ਼ੈਂਟ ਮੁੱਖ ਵਰਤੀ ਨੂੰ ਇਸ ਢੰਗ ਨਾਲ ਝੂਟੇ ਕੇਸਾਂ ਦੇ ਵਿੱਚ ਫਸਾਇਆ ਗਿਆ ਸੋ ਇਹਦਾ ਜਿਹੜਾ ਝੂਲਮ ਹੈ ਇਹਦਾ ਜਿਹੜਾ ਲੋਕ ਵੋਟ ਦੇਦਾ ਹੈ ਅਨੂ ਆਪਣੇ ਆਪ ਦੱਸਣਗੇ 4 ਜੂਨ ਜਦੋਂ ਦਿਲਦਾਊਗਾ ਪਰ ਬੀਜੇ ਵੀ ਪ੍ਰੋਟੈਸਟ ਕਰ ਰਹੀ ਹੈ ਦਿੱਲੀ ਦੇ ਵਿੱਚੋਂ ਕਹਿ ਰਹੇ ਕਿ ਕੀਤੇ ਦੀ ਸਜ਼ਾ ਮਿਲ ਰਹੀ ਹੈ ਜੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਦੇ ਲੀਡਰਾਂ ਨੂੰ ਕਿਉਂ ਨਹੀਂ ਮਿਲਦੀ ਅਡਾਨੀ ਅਬਾਂਦੀ ਜਿਹੜੇ ਦੇਸ਼ ਨੂੰ ਨੁਟਕੇ ਲਾ ਗਏ ਜਿਹੜੇ ਇੱਥੋਂ ਸਮੁੰਦਰੀ ਜਹਾਜ਼ਾਂ ਰਾਹੀਂ ਮਾਲ ਮੱਤਾ ਬੈਂਕ ਸਾਡੇ ਲੁੱਟ ਕੇ ਲੈ ਗਏ ਬਾਹਰ ਚਲੇ ਗਏ ਸਰ ਉਹਨਾਂ ਨੂੰ ਕਿਉਂ ਨਹੀਂ ਹੁੰਦੀ ਉਹਨਾਂ ਦੇ ਖਿਲਾਫ ਕਿਉਂ ਨਹੀਂ ਕੋਈ ਕਾਰਵਾਈ ਕਰਦੇ ਕੱਲੀ ਆਮ ਆਦਮੀ ਪਾਰਟੀ ਲੱਗਦੀ ਪਹਿਲੇ ਕੱਲੇ ਉਹਨਾਂ ਦੇ ਵਸੋਧੀ ਜਿਹੜੇ ਜਿਹੜਾ ਬੰਦਾ ਆਵਾਦਨੀ ਪਾਰਟੀ ਛੱਡ ਕੇ ਜਾਂ ਦੂਜੀਆਂ ਪਾਰਟੀਆਂ ਛੱਡ ਕੇ ਉਹ ਚਲੇ ਜਾਂਦਾ ਉਹਨਾਂ ਕੋਲ ਭਾਜਪੀ ਵਾਲਿਆ ਕੋ ਉਹ ਤਾਂ ਬਲੈ ਜਿਹੜਾ ਉਹ ਬੜਾ ਸਾਫ਼ ਸੁਥਰਾ ਹੋ ਜਾਂਦਾ ਕਿਹੜੀ ਧਾੜਾ ਕਿਹੜੀ ਉਹਨਾਂ ਕੋਲ ਕਿਹੜੀ ਚੀਜ਼ ਹੈ ਜਿੰਦਾ ਕਿ ਸਾਫ਼ ਹੋ ਜਾਂਦਾ ਬੰਦਾ ED CBI ਜਿੰਨੀਆਂ ਕੇਂਦਰੀ ਏਜੰਸੀਆਂ ਉਹ ਇਸੇ ਕਰਕੇ ਰੱਖੀਆਂ ਕਿ ਲੋਕਾਂ ਨੂੰ ਡਰਾਓ ਉਹ ਕਹਿੰਦੇ ਆ ਜਾਂ ਤੇ ਸਾਡੇ ਨਾਲ ਆਓ ਨਹੀਂ ਤੇ ਜੇਲ੍ਹ ਜਾਓ ਦੋ ਹੀ ਕੰਮ ਨੇ ਬਸ ਉਹ ਏਜੰਸੀਆਂ ਸੇ ਕਾਬਲੀ ਰੱਖਿਆ ਉਹਨਾਂ ਸਰਦਾਰ ਸਾਹਿਬ ਕੀ ਬੰਦਾ ਚੁੰਗਾ ਕੋੜ ਪੰਚਾਰ ਕਿਵੇਂ ਕਿਹਦਾ ਪ੍ਰਭਾਵ ਹੈ ਤੁਹਾਨੂੰ ਲੱਗਦਾ ਬਿਲਕੁਲ ਸੀਬੀਆਈ ਐਡੀ ਜੜੀਆਂ ਉੱਤੇ ਬੀਜੇਪੀ ਦਾ ਇੱਕ ਵਿੰਗ ਬਣਾ ਦਿੱਤਾ ਹਾਂ ਹਾਂ ਉਹ ਸਰਕਾਰੀ ਏਜੰਸੀਆਂ ਸੀਗੀਆਂ ਪਰ ਮੋਦੀ ਨੇ ਇਹਨਾਂ ਏਜੰਸੀਆਂ ਨੂੰ ਬੀਜੇਪੀ ਦੇ ਜਿੱਦਾਂ ਦੂਜੇ ਵਿੰਗ ਨੇ ਉਦਾਂ ਇੱਕ ਸਿਆਸੀ ਵਿੰਗ ਬਣਾ ਲਿਆ ਉਹਨਾਂ ਕੋ ਜੋ ਮਰਜ਼ੀ ਮਨ ਮਰਜ਼ੀ ਦਾ ਗੜਬਦੀ ਕੰਮ ਕਰਦਾ ਇਹ ਪਿਆਰ ਪਿਆਰ ਚਾਹਣੋਂ ਵਾਸਤੇ ਕਈ ਮੰਤਰੀਆਂ ਨੂੰ ਬਹੁਤ ਕੋਈ ਜ਼ਿਆਦਾ ਫੋਨ ਆ ਰਹੇ ਤੰਗਿਆ ਇਹ ਤੁਹਾਨੂੰ ਆਇਆ ਜੀ ਫੋਨ ਕੋਈ ਸਾਹਿਬ ਫੋਨ ਮੈਂ ਤੁਹਾਨੂੰ ਦੱਸਿਆ ਸਾਨੂੰ ਸਾਰਿਆਂ ਨੂੰ ਆਈ ਜੀਵਾਲ ਸਾਹਿਬ ਇਹ ਦੱਸੋ ਕੇਰਿਵਾਲ ਸਾਹਿਬ ਤੋਂ ਬਿਨਾਂ ਕੋਈ ਪ੍ਰਚਾਰ ਕਿਵੇਂ ਤੁਹਾਡਾ ਚੱਲ ਰਿਹਾ ਵਾ ਕਿਉਂ ਕਮਾਂਡ ਦਿੰਦੇ ਸੀਗੇ ਹੋਂ ਸੀਐਮ ਸਾਹਿਬ ਦੇ ਲੱਗੇ ਨੇ ਇੱਕ ਤੇ ਇੱਕ ਦੋ ਹੁੰਦੇ ਸੀਗੇ ਤੇ ਪੂਰੀ ਕਮਾਂਡ ਚੱਲਦੀ ਸੀ ਤੁਹਾਨੂੰ ਲੱਗਦਾ ਪ੍ਰਭਾਵਿਤ ਹੋ ਰਹੀ ਥੋੜੀ ਨਾ ਸਾਹਿਬ ਜੀ ਇਹ ਠੀਕ ਹੈ ਕਿ ਰਵਿੰਦਰ ਜੀ ਸਾਡੇ ਨਾਲ ਨਹੀਂ ਹੋੜ ਕੇ ਚੋਤਪਤਸ ਭਗਵੰਤ ਮਾਨ ਜੀ ਦੂਜੇ ਲੀਡਰ ਚੋਣ ਪੋਚਾਲ ਕਰਨਗੇ ਪਰ ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ ਕਿ ਅਰਵੇਦ ਜੀ ਨੇ ਜਿੰਨਾ ਬਾਹਰ ਹੈ ਕਿ ਪੋਚਾਲ ਕਰਨਾ ਹੈ ਜਿੰਨਾ ਉਹਨਾਂ ਦੇ ਪੋਚਾਲ ਦਾ ਅਸਰ ਹੋਣਾ ਸੀਗਾ ਉਦੋਂ ਚਾਰ ਗੁਣਾ ਜ਼ਿਆਦਾ ਜੇਲ੍ਹ 'ਚ ਬਿਟੇ ਉਹਨਾਂ ਦਾ ਅਸਰ ਹੋਊਗਾ ਜੇਲ੍ਹ 'ਚ ਉਹਨਾਂ ਦੀ ਜਿਹੜੀ ਗ੍ਰਫਤਾਰੀ ਆ ਉਦੋਂ ਚਾਰ ਗੁਣਾ ਵੱਧ ਜਿਹੜਾ ਉਹਨਾਂ ਦਾ ਪ੍ਰਤਿਆਦ ਹੋਊਗਾ ਉਹ ਜੋ ਵੀ ਜੇਲ੍ਹ ਦੇ ਵਿੱਚੋਂ ਡਾਇਰੈਕਸ਼ਨ ਲੈਣਗੇ ਹਿੰਦੁਸਤਾਨ ਦੇ ਸਾਰੀ ਪਾਰਟੀ ਜਿਹੜੀ ਆ ਉਹਨੂੰ ਫਾਲੋ ਕਰ ਰਹੀ ਸਰਪਲ ਈਟੀ ਨੇ ਬਕਾਇਦਾ ਤੌਰ ਤੇ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ ਕਿ ਜਿਹੜਾ ਸਾਡਾ ਕੇਸ ਹੈ ਬਾਕੀ ਸਾਡੇ ਕੋਲ ਪ੍ਰਾਪਤ ਸਬੂਤ ਨੇ ਕਿ ਅਸੀਂ ਨਾਲ ਕੁਝ ਪ੍ਰੈਜੈਂਟ ਕਰ ਰਹੇ ਸਰ ਸਾਨੂੰ ਹਿੰਦੁਸਤਾਨ ਦੀ ਨਿਆਇ ਪਾਲਿਕਾ ਤੇ ਪੂਰਾ ਯਕੀਨ ਹੈ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਕੇਸ ਨੇ ਸਾਨੂੰ ਪੂਰਨਾਸ ਹੈ ਪੂਰਨਾਸ ਦੀ ਪੂਰਾ ਯਕੀਨ ਹੈ ਕਿ ਇਹ ਜਿਹੜੇ ਝੂਠ ਦੇ ਬੰਦੇ ਲਈ ਫੜਦੀ ਈਟੀ ਇਹ ਕੋਰਟਾਂ ਦੇ ਵਿੱਚ ਜਾ ਕੇ ਸਭ ਠਹਿਟੇ ਦੀ ਹੋ ਜਾਣਗੇ ਸਾਨੂੰ ਇਨਸਾਫ ਮਿਲੂਗਾ Time lag hai. Hmm. Subscribe to One India channel and never miss an update.